ਹਾਂ ਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮਾਲਕਾਂ ਦਾ ਕਨੈਕਟ ਨੰਬਰ ਦੇ ਕੇ ਜਾਵਾਂਗੇ, ਵੀਡੀਓ ਪੂਰੀ ਦੇਖਿਆ ਕਰੋ। ਲਾਸਟ ਤੇ ਮਾਲਕਾਂ ਦਾ ਨੰਬਰ ਦਿੱਤਾ ਹੁੰਦਾਗਾ। ਸਾਡਾ WhatsApp number screen ਤੇ ਸ਼ੋ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸੈਂਡ ਕਰ ਦਿਓ, ਤੁਹਾਡੀ ਐਡ ਹੀ ਲਾ ਦਾਂਗੇ। ਅੱਜ ਲੈ ਕੇ ਆਏ ਜੀ ਬਾਰਾਂ ਸਾਢੇ ਛੇ ਟਰਾਲਾ। ਕੰਡੀਸ਼ਨ ਦੀ ਗੱਲ ਕਰੀਏ, ਰੰਗ ਪੇਂਟ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰਾਲਾ ਬਣਿਆ ਹੋਇਆ ਹੈਗਾ। ਬੇਦਾਗ ਟਰਾਲਾ ਹੈਗਾ, ਕਿਤੇ ਕੋਈ ਟਾਕੀ ਵਗੈਰਾ ਜਾਂ ਜਰਬ ਫਰ ਕਿਤੇ ਨਹੀਂ ਲੱਗੀ ਟਰਾਲੇ ਦੇ। ਬਾਰਾਂ ਸਾਢੇ ਛੇ ਟਰਾਲਾ ਜੀ, ਜਾਲੀ ਲੱਗੀ ਹੋਈ ਹੈ ਬੈੱਡ ਤੇ, ਤਿੰਨ ਫੁੱਟਾ ਬੈੱਡ ਹੈਗਾ, ਉੱਤੇ ਟੋਪੀ ਵੀ ਲੱਗੀ ਹੋਈ ਹੈਗੀ। ਪ੍ਰੋਪਰ ਤੂੜੀ ਵਾਲਾ ਟਰਾਲਾ ਬਣਾਇਆ ਹੋਇਆ ਹੈਗਾ। ਚਾਰ ਇੰਚੀ ਹਿੱਸਾ ਲੱਗਿਆ ਹੋਇਆ ਹੈਗਾ, ਦਸ ਨਟੀ ਹੱਬ ਲੱਗੀ ਹੈ ਜੀ। ਬੇਦਾਗ ਟਾਇਰ ਨੇ ਬਿਲਕੁਲ, ਬਹੁਤ ਸਾਫ਼ ਕੰਡੀਸ਼ਨ ਟਰਾਲਾ, ਅੱਠ ਇੰਚੀ ਗਾਡਰ ਲੱਗੇ ਹੋਏ ਨੇ। ਸਾਰਾ ਮਾਲ ਟਾਟਾ ਦਾ ਲੱਗਿਆ ਹੋਇਆ ਟਰਾਲੇ ਦੇ। ਬਹੁਤ ਹੀ ਸੋਹਣੀ ਕੰਡੀਸ਼ਨ ਟਰਾਲਾ ਹੈਗਾ। ਵਜਨ ਟਰਾਲੇ ਦਾ ਛੱਬੀ ਕੁਇੰਟਲ ਸੱਤਰ ਕਿਲੋ ਵਜਨ ਹੈਗਾ। ਮਾਲਕਾਂ ਨੇ ਡਿਮਾਂਡ ਰੱਖੀ ਆ ਦੋ ਲੱਖ ਪਚਾਸੀ ਹਜ਼ਾਰ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਕਨੈਕਟ ਨੰਬਰ ਆ ਮਾਲਕਾਂ ਦਾ ਬਾਹਠ ਤਿੰਨ ਸੌ ਸਤਾਨਵੇਂ ਨੱਬੇ ਅੱਠ ਸੌ ਇਕਿਆਸੀ, ਬਾਹਠ ਤਿੰਨ ਸੌ ਸਤਾਨਵੇਂ ਨੱਬੇ ਅੱਠ ਸੌ ਇਕਿਆਸੀ ਕਨੈਕਟ ਨੰਬਰ ਆ। ਗੱਲਬਾਤ ਕਰਕੇ ਟਰਾਲੇ ਬਾਰੇ ਜਾਣਕਾਰੀ ਲੈ ਸਕਦੇ ਹੋ।